ਦੋਸਤੋ, ਅੱਜ ਤੁਹਾਨੂੰ ਦਿਖਾ ਰਹੇ ਹਾਂ ਜੱਸਾ ਸਿੰਘ ਆਹਲੂਵਾਲੀਆ ਕਿਲ੍ਹਾ, ਜੋ ਕਿ ਦਰਬਾਰ ਸਾਹਿਬ ਦੇ ਬਿਲਕੁਲ ਨੇੜੇ ਬਣਿਆ ਹੋਇਆ ਹੈ ਔਰ ਇਹਦੇ ਦੋ ਦਰਵਾਜ਼ੇ ਹੈ। ਆਹ ਬਾਹਰ ਦੀ ਬਿਲਡਿੰਗ ਹੈ ਜਿਹੜੀ ਤੁਸੀਂ ਦੇਖ ਰਹੇ ਹੋ। ਇਹ 1750 ਈਸਵੀ ਦੇ ਵਿੱਚ ਬਣ ਕੇ ਤਿਆਰ ਹੋਇਆ ਸੀਗਾ। ਬੜੀ ਇੰਟੀਕ ਜਿਹੀ ਬਿਲਡਿੰਗ ਹੈ ਇਹ ਜਿਹੜੀ ਬਾਹਰੋਂ ਬਣੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਵੈਸੇ ਤਾਂ ਖਸਤਾ ਹਾਲਤ ਹੋ ਚੁੱਕੀ ਹੈ ਇਹਦੀ, ਲੇਕਿਨ ਫਿਰ ਵੀ ਹਲੇ ਤੱਕ ਇਹ ਖੜ੍ਹੀ ਹੈ ਔਰ ਨੀਅਰ ਅਬਾਊਟ ਇਹਨੂੰ 175 ਸਾਲ ਹੋ ਗਏ, 275 ਸਾਲ ਹੋ ਗਏ, ਸੌਰੀ, 1750 'ਚ ਬਣੀ ਹੋਈ ਹੈ, 275 ਸਾਲ ਹੋਣ ਵਾਲੇ ਹੋ ਗਏ। ਦੇਖੋ, ਉਸ ਟਾਈਮ ਚੂਨੇ ਦੀਆਂ ਬਿਲਡਿੰਗਾਂ ਜਿਹੜੀਆਂ ਬਣਦੀਆਂ ਹੁੰਦੀਆਂ ਸੀ, ਬੜਾ ਮਜ਼ਬੂਤ ਸੀ ਯਾਰ ਉਸ ਟਾਈਮ। ਅੱਜ ਕੱਲ੍ਹ ਸੀਮੈਂਟ ਸਮੁੰਟ ਤਾਂ ਦੇਖੋ 35-40 ਸਾਲ ਦੀ ਟਾਈਮ ਹੈ ਬਿਲਡਿੰਗ ਦੀ, ਅਤੇ ਹਜੇ ਵੀ ਦੇਖੋ ਇਹ ਉਸ ਟਾਈਮ ਦੇ ਵਿੱਚ ਚਾਰ ਚਾਰ ਮੰਜ਼ਿਲਾ ਬਿਲਡਿੰਗਾਂ ਬਣੀਆਂ ਹੋਈਆਂ ਯਾਰ। ਕਮਾਲ ਦੀ ਉਸ ਟਾਈਮ ਕਲਾਕਾਰੀ ਸੀ ਮਿਸਤਰੀਆਂ ਕੋਲੇ ਕਹਿ ਸਕਦੇ ਹੋ, ਜਾਂ ਉਸ ਟਾਈਮ ਦੇ ਜਿਹੜੇ ਇੰਜੀਨੀਅਰ ਸੀਗੇ। ਤੁਸੀਂ ਦੇਖ ਸਕਦੇ ਹੋ ਉਹਦੇ ਵਿੱਚ ਆਹ ਇਹਦਾ ਪਹਿਲਾ ਗੇਟ ਹੈ ਜਿਹੜਾ ਅੰਦਰ ਆਪਾਂ ਜਾਂਦੇ ਹਾਂ। ਇਹਦੇ ਥੱਲੇ ਜਿਹੜੀ ਫਸਟ ਗਰਾਊਂਡ ਫਲੋਰ ਹੈ, ਉਹਦੇ 'ਤੇ ਲੋਕਾਂ ਨੇ ਆਪਦੀਆਂ ਦੁਕਾਨਾਂ ਬਣਾਈਆਂ ਹੋਈਆਂ। ਇਹਨੂੰ ਮਾਰਵਾੜੀ ਮਾਰਕੀਟ ਕਹਿੰਦੇ ਆ। ਇਹਦੇ ਵਿੱਚ ਜ਼ਿਆਦਾਤਰ ਜਿਵੇਂ ਕੋਈ ਲੋਈਆਂ ਦਾ ਕੰਮ ਹੋ ਗਿਆ, ਸੂਟਾਂ ਦਾ ਕੰਮ ਹੋ ਗਿਆ ਅਤੇ ਕੋਈ ਸ਼ੋਲ ਹੋ ਗਏ, ਇਸ ਤਰ੍ਹਾਂ ਦਾ ਸਾਰੇ ਇੱਥੇ ਦੁਕਾਨਦਾਰ ਜਿਹੜੇ ਕਾਰਖਾਨੇ ਬਣਾਏ ਹੋਏ ਆ, ਸਮਾਨ ਵੇਚਦੇ ਆ ਆਪਦਾ। ਇਹ ਸਾਹਮਣੇ ਬੰਦਾ ਜਿਹੜਾ ਬੈਠਾ ਸੀ, ਇਹ ਤੋਂ ਪੁੱਛਿਆ ਸੀਗਾ, ਇਹਨੇ ਸਾਨੂੰ ਦੱਸਿਆ ਵੀ ਉਸ ਟਾਈਮ ਦੇ ਜਿਹੜੇ ਬਣੇ ਨੂੰ 275 ਸਾਲ ਹੋ ਗਏ ਅਤੇ ਲੋਕ ਥੱਲੇ ਹੀ ਰਹਿੰਦੇ ਹੈ ਆਪਦੀਆਂ ਆਪਦੀਆਂ ਦੁਕਾਨਾਂ ਦੇ ਵਿੱਚ, ਆਪਦਾ ਕੰਮ ਆ ਇਹਨਾਂ ਦਾ। ਫਿਰ ਇਹਨੇ ਸਾਨੂੰ ਕਿਹਾ ਵੀ ਇਸ ਤੋਂ ਅੱਗੇ ਜਾ ਕੇ ਤੁਸੀਂ ਦੇਖ ਕੇ ਆਓ, ਜਿਹੜਾ ਪਾਰਕਿੰਗ ਬਣਾਈ ਹੋਈ ਹੈ, ਤੁਹਾਨੂੰ ਦਿਖਾਉਂਦੇ ਹਾਂ ਇਹਦੇ ਵਿੱਚ ਉਹ ਸਾਰਾ ਉਹਨੂੰ ਅਸਤਬਲ ਘੋੜਿਆਂ ਦੇ ਬੰਨ੍ਹਣ ਵਾਸਤੇ ਉਹ ਜਿਹੜੀ ਜਗ੍ਹਾ ਬੋਲਦੇ ਆ, ਜਿੱਥੇ ਘੋੜੇ ਬੰਨ੍ਹੇ ਹੁੰਦੇ ਸੀ, ਉਹਨੂੰ ਅਸਤਬਲ ਬੋਲਦੇ ਆ। ਉਹ ਸਾਰਾ ਆਹ ਜਿੱਥੇ ਤੁਸੀਂ ਦੇਖਦੇ ਹੋ ਹੁਣ ਆਹ ਦੁਕਾਨਾਂ ਸਾਰੀਆਂ। ਆਹ ਹੁਣ ਆਪਾਂ ਬਾਹਰ ਨਿਕਲਾਂਗੇ, ਇਹ ਪੌੜੀਆਂ ਉੱਪਰ ਨੂੰ ਜਾ ਰਹੀਆਂ। ਮਤਲਬ ਐਡੀ ਪੁਰਾਣੀ ਬਿਲਡਿੰਗ ਯਾਰ ਹਜੇ ਤੱਕ ਖੜ੍ਹੀ ਹੈ ਯਾਰ, ਅਮੇਜ਼ਿੰਗ ਹੈ ਬਿਲਕੁਲ। ਆਹ ਸਾਹਮਣੇ ਜਿਹੜੀ ਪਾਰਕਿੰਗ ਹੈ, ਇਹ ਸਾਰਾ ਇਹਦਾ ਦੁਕਾਨਾਂ ਹੈ। ਆਹ ਜਿਹੜੀ ਪਾਰਕਿੰਗ ਹੈ ਇੱਧਰਲੇ ਪਾਸੇ, ਆਹ ਸਾਰੀ ਕਾਰਾਂ ਖੜ੍ਹੀਆਂ ਜਿੱਥੇ, ਇਹ ਅਸਤਬਲ ਸੀਗਾ, ਇੱਥੇ ਘੋੜੇ ਖੜ੍ਹਦੇ ਹੁੰਦੇ ਸੀਗੇ। ਹੁਣ ਤੁਹਾਨੂੰ ਅੱਗੇ ਦਿਖਾਉਂਦੇ ਹਾਂ।
ਦੇਖੋ ਯਾਰ, ਆਹ ਥੱਲੇ ਥੱਲੇ ਬਿਲਡਿੰਗਾਂ ਕਿਵੇਂ ਬਣੀਆਂ ਹੋਈਆਂ ਹੈ। ਆਹ ਉਸ ਟਾਈਮ ਦੇ ਪੁਰਾਣੇ ਕੋਈ ਲੱਗੇ ਹੋਏ ਆ ਝੂਲੇ ਝਾਲੇ ਜੇ, ਝੂਮਰ ਕਹਿੰਦੇ ਆ ਜਿਹਨੂੰ ਆਪਾਂ। ਤੇ ਦੋਸਤੋ, ਆਹ ਜਿਹੜਾ ਹੈਗਾ ਅੰਦਰ ਜਾ ਕੇ ਦਿਖਾਉਂਦਾ ਤੁਹਾਨੂੰ, ਇਹ ਪੁਰਾਣਾ ਖੂਹ ਹੈ। ਉਸ ਟਾਈਮ ਇਸ ਖੂਹ ਦੇ ਉੱਤੋਂ ਪਾਣੀ ਜਿਹੜਾ ਭਰਦੇ ਹੁੰਦੇ ਸੀ। ਆਹ ਇਹਦੀਆਂ ਤਿੰਨ ਜਿਹੜੀਆਂ ਘੁੰਮਣ ਵਾਲੀਆਂ ਕਹਿ ਸਕਦੇ ਜਿਹਦੇ ਰਾਹੀਂ ਪਾਣੀ ਬਾਹਰ ਆਉਂਦਾ ਸੀਗਾ। ਇਹ 'ਤੇ ਰੱਸਾ ਚੜ੍ਹਾ ਲੈਂਦੇ ਸੀਗੇ, ਇੱਕੋ ਵਾਰੀ 'ਚ ਤਿੰਨ ਬਾਲਟੀਆਂ ਬਾਹਰ ਆ ਜਾਂਦੀਆਂ ਸੀਗੀਆਂ, ਜਾਂ ਤਿੰਨ ਕੋਈ ਟੱਬ ਕਹਿ ਸਕਦੇ, ਕੁਛ ਵੀ ਕਹਿ ਸਕਦੇ ਹੋ। ਉਸ ਟਾਈਮ ਦਾ ਖੂਹ ਹੈ ਜਿਹੜਾ ਇਹ ਦੇਖਣ ਨੂੰ ਸਾਨੂੰ ਮਿਲਿਆ। ਬੜਾ ਸੁੰਦਰ ਲੱਗ ਰਿਹਾ ਸੀ ਯਾਰ ਇਹ ਦੇਖਣ ਨੂੰ। ਅੱਜ ਕੱਲ੍ਹ ਨਹੀਂ ਤਾਂ ਇਹੋ ਜਿਹੀਆਂ ਚੀਜ਼ਾਂ ਦੇਖਣ ਨੂੰ ਕਿੱਥੇ ਮਿਲਦੀਆਂ। ਮੇਰੇ ਹਿਸਾਬ ਨਾਲ ਬਹੁਤ ਸਾਰੇ ਘੱਟ ਲੋਕਾਂ ਨੇ ਇਹ ਚੀਜ਼ ਦੇਖੀ ਹੋਣੀ ਆ। ਅੰਮ੍ਰਿਤਸਰ ਤਾਂ ਬਹੁਤ ਸਾਰੇ ਆਉਂਦੇ ਆ ਦਰਸ਼ਨ ਕਰਨ ਵਾਸਤੇ ਦਰਬਾਰ ਸਾਹਿਬ ਜੀ ਦੇ, ਪਰ ਆਹ ਚੀਜ਼ਾਂ ਨਹੀਂ ਕਿਸੇ ਨੇ ਦੇਖੀਆਂ ਹੋਣੀਆਂ। ਇਹ ਤਾਂ ਕੁਦਰਤੀ ਅਸੀਂ ਉੱਧਰ ਨੂੰ ਜਾ ਰਹੇ, ਸਾਨੂੰ ਬਿਲਡਿੰਗਾਂ ਦਿਖ ਗਈਆਂ, ਅਸੀਂ ਆਖਿਆ ਚਲੋ ਅੰਦਰ ਜਾ ਕੇ ਦੇਖਦੇ ਹਾਂ ਯਾਰ। ਇਹ ਪੁਰਾਣਾ ਖੂਹ ਹੈ। ਉਸ ਟਾਈਮ ਇਸੇ ਖੂਹ ਦੇ ਉੱਤੇ ਜਿਹੜਾ ਪਾਣੀ ਕੱਢ ਕੇ ਵਰਤਿਆ ਜਾਂਦਾ ਸੀ, ਚਾਹੇ ਉਹ ਪੀਣ ਵਾਸਤੇ ਜਾਂ ਕਿਸੇ ਹੋਰ ਚੀਜ਼ ਵਾਸਤੇ। ਇਹਦੇ 'ਤੇ ਉਹ ਚੜ੍ਹਿਆ ਹੁੰਦਾ ਸੀ ਰੱਸਾ ਜਿਹੜਾ ਘੁੱਕਦਾ ਸੀਗਾ, ਜਿਹਦੇ ਰਾਹੀਂ ਪਾਣੀ ਜਿਹੜਾ ਬਾਹਰ ਆਉਂਦਾ ਸੀਗਾ। ਇਹ ਆ ਕਿਲ੍ਹੇ ਬਾਰੇ ਸਾਰਾ ਦੱਸਿਆ ਹੋਇਆ ਵੀ ਕਦੋਂ ਕਿਹੜੇ ਸੰਨ 'ਚ ਬਣਿਆ ਸੀਗਾ। ਅਤੇ ਦੋ ਦਰਵਾਜ਼ੇ ਆ ਇਹਦੇ ਕਿਲ੍ਹੇ ਦੇ, ਇੱਕ ਵਾਰੀ ਇੱਕ ਅਸੀਂ ਅੰਦਰੋਂ ਆਏ ਸੀਗੇ, ਇੱਕ ਸਾਈਡ 'ਤੇ ਰਹਿ ਜਾਂਦਾ। ਤੁਹਾਨੂੰ ਅਸੀਂ ਹੁਣ ਉੱਪਰ ਪੌੜੀਆਂ ਵੀ ਦਿਖਾਉਂਦੇ ਹਾਂ। ਉੱਪਰ ਚੜ੍ਹ ਕੇ ਪੌੜੀਆਂ ਜਿਹੜੀਆਂ ਉੱਥੇ ਬਣੀਆਂ ਹੋਈਆਂ ਦੁਕਾਨਾਂ। ਵੈਸੇ ਯਾਰ ਇਹਦੀ ਸਾਂਭ ਸੰਭਾਲ ਕੀਤੀ ਜਾਵੇ, ਵਧੀਆ ਤਰੀਕੇ ਨਾਲ ਇਹਨੂੰ ਰੱਖਿਆ ਜਾਵੇ, ਤਾਂ ਆਮ ਲੋਕਾਂ ਨੂੰ ਜਿਹੜਾ ਪਤਾ ਲੱਗੇ ਯਾਰ ਵੀ ਉਸ ਟਾਈਮ ਦੇ ਉੱਤੇ ਵੀ ਕਿਸ ਤਰ੍ਹਾਂ ਆਪਣੇ ਲੋਕ ਰਹਿੰਦੇ ਸੀਗੇ, ਚਾਹੇ ਰਾਜੇ ਮਹਾਰਾਜੇ ਹੋਣ, ਚਾਹੇ ਉਸ ਟਾਈਮ ਦੀਆਂ ਰਿਆਸਤਾਂ ਦੇ ਬੰਦੇ ਹੋਣ। ਤਾਂ ਆਹ ਪੌੜੀਆਂ ਦੋਸਤੋ ਦੇਖੋ, ਪੌੜੀਆਂ ਚੜ੍ਹ ਕੇ ਅਸੀਂ ਉੱਪਰ ਆਏ ਹਾਂ। ਆਹ ਸਾਰੀਆਂ ਉੱਪਰ ਮਾਰਵਾੜੀ ਮਾਰਕੀਟ ਹੈ, ਇਹ ਥੱਲੇ ਵੀ ਬਣੀ ਹੋਈ ਹੈ, ਉੱਪਰ ਵੀ ਬਣੀ ਹੋਈ ਹੈ। ਸਾਹਮਣੇ ਪਾਰਕਿੰਗ ਸੀਗੀ ਅਤੇ ਇਹਦੇ ਵਿੱਚ ਵੀ ਦੇਖੋ ਹੈ ਤਾਂ ਖਸਤਾ ਹਾਲਤ ਇਹਨਾਂ ਦੀ, ਲੇਕਿਨ ਅੰਦਰ ਦੁਕਾਨਾਂ ਲੋਕ ਆ ਦੇਖੋ ਆਹ ਸਾਰੇ ਬਣਾਈ ਜਾਂਦੇ ਆ, ਕੋਈ ਲੋਈਆਂ ਬਣਾਈ ਜਾਂਦਾ, ਕੋਈ ਕੁਛ ਬਣਾਈ ਜਾਂਦਾ ਯਾਰ। ਆਹ ਸਾਹਮਣੇ ਇਸ ਤਰ੍ਹਾਂ ਦੀ ਮਾਰਕੀਟ, AC ਲੱਗੇ ਹੋਏ ਆ।
ਤਾਂ ਅੱਜ ਇਹੀ ਮਕਸਦ ਸੀਗਾ ਵੀ ਆਪਾਂ ਤੁਹਾਨੂੰ ਇਹ ਇਸ ਬਾਰੇ ਦੱਸੀਏ ਯਾਰ। ਜਿੰਨਾ ਕੁ ਸਾਨੂੰ ਦੇਖਣ ਨੂੰ ਮਿਲਿਆ, ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਅਤੇ ਤੁਸੀਂ ਵੀ ਦੋਸਤੋ ਇਸ ਨੂੰ ਸ਼ੇਅਰ ਕਰਿਓ ਤਾਂ ਕਿ ਸਾਰੇ ਲੋਕ ਜਦੋਂ ਅੰਮ੍ਰਿਤਸਰ ਆਉਂਦੇ ਆ, ਇਹਨੂੰ ਦੇਖਣ ਯਾਰ। ਤਾਂ thank you ਦੋਸਤੋ। ਆਹ ਦੇਖੋ, ਇਸ ਤਰ੍ਹਾਂ ਵੀ ਆਹ ਪੌੜੀਆਂ ਸੀ ਯਾਰ, ਉੱਚੀਆਂ ਸੀਗੀਆਂ ਪਰ ਦੇਖਣ ਨੂੰ ਨਹੀਂ ਲੱਗਦੀਆਂ, ਆਦਮੀ ਆਸਾਨੀ ਨਾਲ ਚੜ੍ਹ ਜਾਂਦਾ। ਗੋਲਾਈ ਦੇ ਵਿੱਚ ਪੌੜੀਆਂ ਬਣੀਆਂ ਹੋਈਆਂ ਯਾਰ, ਦੇਖੋ ਉਸ ਟਾਈਮ ਦਾ ਚੀਜ਼ਾਂ। Thank you.